ਲੁਧਿਆਣਾ ਦੇ ਵਿੱਚ ਬੀਤੇ ਦਿਨ ਕਾਂਗਰਸੀ ਆਗੂ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ Punjab ਸਰਕਾਰ ਭਾਰਤ ਭੂਸ਼ਣ ਆਸ਼ੂ, ਸਾਬਕਾ ਵਿਧਾਇਕ ਅਤੇ ਲੁਧਿਆਣਾ ਜ਼ਿਲ੍ਹਾ Congress ਦੇ ਪ੍ਰਧਾਨ ਸੰਜੇ ਤਲਵਾੜ ਸਮੇਤ ਸਾਬਕਾ ਸੀਨੀਅਰ ਡਿਪਟੀ ਮੇਅਰ ਸ਼ਾਮ ਸੁੰਦਰ ਦੇ ਉੱਪਰ ਨਗਰ ਨਿਗਮ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਉੱਪਰ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਨਗਰ ਨਿਗਮ ਦੇ ਮੁਲਾਜ਼ਮ ਦੇ ਬਿਆਨਾਂ ਦੇ ਆਧਾਰ ਤੇ ਇਹ ਪਰਚਾ ਦਰਜ ਕੀਤਾ ਗਿਆ ਅਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਇਹ ਸਾਰੇ ਕਾਂਗਰਸੀ ਆਗੂ ਆਪਣੀ ਗ੍ਰਿਫਤਾਰੀ ਦੇ ਲਈ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਪੇਸ਼ ਹੋ ਸਕਦੇ ਹਨ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰ ਲਏ ਹਨ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਨਿੱਜੀ ਹੋਟਲ ਦੇ ਵਿੱਚ ਕਾਂਗਰਸੀ ਆਗੂਆਂ ਦੀ ਇੱਕ ਵੱਡੀ ਮੀਟਿੰਗ ਚੱਲ ਰਹੀ ਹੈ। ਕਾਂਗਰਸੀ ਆਗੂਆਂ ਅਤੇ ਹੋਰਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸ਼ਹਿਰ ਦੀ, ਦਿਹਾਤ ਦੀ, ਸਭ ਦੀ ਆਵਾਜ਼ ਸੀ। ਉਹ ਆਵਾਜ਼ ਅਸੀਂ ਬੁਲੰਦ ਕਰਨ ਕਾਰਪੋਰੇਸ਼ਨ ਦਫ਼ਤਰ ਗਏ। ਅੱਜ ਅਸੀਂ ਹੁਣ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਜਿਹੜੇ ਸੀਨੀਅਰ ਲੀਡਰ ਨੇ ਸਾਰੇ ਤੇ ਸਾਡੇ ਵਰਕਰ ਨੇ ਜਿਹੜੇ, ਉਹਨਾਂ ਨੂੰ ਅਸੀਂ ਅੱਜ ਸੱਦਾ ਦਿੱਤਾ, ਕਿਉਂਕਿ ਉਹਨਾਂ ਦੇ ਵਿੱਚ ਬੜੀ ਬੇਚੈਨੀ ਸੀ ਵੀ ਕਿਉਂ ਇਹ ਤਾਨਾਸ਼ਾਹੀ ਰਵੱਈਆ ਸਰਕਾਰ ਨੇ ਅਖਤਿਆਰ ਕੀਤਾ। ਤੇ ਉਹਦੇ ਲਈ ਇੱਕ ਤਾਂ ਸਰਕਾਰ, ਇੱਕ ਅਫਸਰ, ਇਹ ਸਾਰੀ ਸੀਨੀਅਰ ਲੀਡਰਸ਼ਿਪ ਜੋ ਸਾਨੂੰ ਅੱਜ ਲਾਈਨ ਦਊਗੀ, ਜੋ ਸਾਨੂੰ ਅਗਲਾ ਹੁਕਮ ਦੇਣਗੇ, ਉਹਦੇ ਲਈ ਅਸੀਂ ਪਾਬੰਦ ਆ। ਸਾਰੇ ਲੀਡਰਸ਼ਿਪ ਆ ਰਹੀ ਆ ਤੇ ਤੁਹਾਨੂੰ ਬੇਨਤੀ ਕਰਾਂਗੇ ਵੀ ਥੋੜਾ ਚਿਰ ਸੁਣ ਕੇ ਗੱਲਬਾਤ ਸਾਰਿਆਂ ਦੀ, ਜੋ ਲੀਡਰਸ਼ਿਪ ਹੁਕਮ ਕਰੇਗੀ ਉਹ ਇਨ ਬਿਨ ਉਹ ਲਾਗੂ ਹੋਊਗਾ। ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਤੁਸੀਂ ਸਾਡਾ ਚੌਥਾ ਸਤੰਭ ਹੋ, ਤੁਸੀਂ ਸਾਨੂੰ ਕੱਲੇ ਕੱਲੇ ਘਰ 'ਚ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੂੰ ਅਸੀਂ ਜਦੋਂ ਐਜੀਟੇਸ਼ਨ ਕਰ ਰਹੇ ਸੀ ਉਹਨੂੰ ਤੁਸੀਂ ਦਿਖਾਇਆ। ਤੁਹਾਡਾ ਵੀ ਬਹੁਤ ਬਹੁਤ ਜਿਹੜਾ ਉਹ ਧੰਨਵਾਦੀ ਆ। ਤੇ ਸਾਰੀ ਸਾਡੀ ਲੀਡਰਸ਼ਿਪ ਪਹੁੰਚ ਰਹੀ ਆ, ਕੁਝ ਪਹੁੰਚ ਗਏ ਨੇ ਤੇ ਕੁਝ ਦੀ ਅਸੀਂ ਵੇਟ ਕਰ ਰਹੇ ਹਾਂ। ਤੇ ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਆਰਾਮ ਨਾਲ ਓਨਾ ਚਿਰ ਤੁਸੀਂ ਬਿਰਾਜੋ ਤੇ ਕੱਲੀ ਕੱਲੀ ਗੱਲ ਜਿਹੜੀ ਸਾਨੂੰ ਹੁਕਮ ਹੋਏਗਾ, ਅਗਲਾ ਐਜੀਟੇਸ਼ਨ ਹੋਏਗਾ, ਅਗਲਾ ਧਰਨਾ ਹੋਏਗਾ, ਅਗਲੇ ਤਾਲੇ ਲੱਗਣਗੇ, ਅਫਸਰਾਂ ਦੇ ਘਿਰਾਓ ਹੋਣਗੇ, ਕੀ ਹੋਣਗੇ, ਉਹ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਪਣੇ ਖਿਆਲ ਆ, ਆਪਣੇ ਵਿਊ ਆ ਰੱਖਣਗੇ। ਅਸੀਂ ਤਾਂ ਹੁਣ ਦੇਖੋ ਘੜਾ ਭਰ ਗਿਆ, ਅਸੀਂ ਬੜਾ ਚਿਰ ਚੁੱਪ ਦੋ ਸਾਲ ਬੈਠੇ ਵੀ ਕੋਈ ਨਹੀਂ, ਅੱਜ ਕਰ ਲਓ, ਅੱਜ ਕਰ ਲਓ, ਅੱਜ ਕਰ ਲਓ। ਨਸ਼ਾ ਵੱਧਦਾ ਗਿਆ। ਅੱਜ ਸਵੇਰੇ ਵੀ ਤੁਹਾਡੀਆਂ ਖਬਰਾਂ, ਅੱਜ ਸ਼ੂਟ ਆਊਟ ਫਿਰ ਹੋ ਚੁੱਕਿਆ ਹੈ ਸਵੇਰੇ, ਫਿਰ ਬੰਦਾ ਮਰ ਚੁੱਕਿਆ ਹੈ। ਰੋਜ਼ ਸਵੇਰੇ ਉੱਠਦਿਆਂ ਨੂੰ ਹੀ ਗੈਂਗਸਟਰ ਗੋਲੀਆਂ ਚਲਾ ਦਿੰਦੇ ਆ। ਉਹ ਕਿਸਾਨਾਂ ਦਾ ਹਾਲ ਆਪਾਂ ਦੇਖਿਆ ਹੀ ਆ, ਜ਼ੀਰੋ ਐਫ ਆਈ ਆਰ। ਇਹ ਕਿਹੜੀ ਜ਼ੀਰੋ ਐਫ ਆਈ ਆਰ ਹੁੰਦੀ ਹੈ? ਕਦੇ ਦੇਖੀ ਹੈ ਜ਼ੀਰੋ ਐਫ ਆਈ ਆਰ? Zero ਸਰਕਾਰ, ਜ਼ੀਰੋ ਪਾਰਟੀ ਤੇ ਜ਼ੀਰੋ ਐਫ ਆਈ ਆਰ।
ਇਹ ਹੈ ਹੀ ਜ਼ੀਰੋ। ਤੇ ਦੂਜੀ ਗੱਲ ਆ, ਇਲੈਕਸ਼ਨਾਂ 'ਚ ਜਿਹੜੇ ਵੀ ਜਿਹੜੇ ਵੀ ਨੌ ਦੇ ਨੌ ਉਦੋਂ ਇੱਕ ਬਦਲਾਅ ਤੇ ਲੋਕਾਂ ਨੇ ਵੋਟ ਪਾਤੀ। ਭਾਈ ਜੇ ਤੁਸੀਂ ਕਿਹੜੇ ਜਿਹੜੇ ਜਿਹਨੇ ਵੀ ਕੰਮ ਕੀਤੇ ਆ, ਜਿਹੜਾ ਕਹਿੰਦਾ ਕੰਮ ਕੀਤਾ, ਉਹ ਦਵੇ ਅਸਤੀਫਾ ਐਮਐਲਏ ਤੋਂ, ਲੜੇ ਇਲੈਕਸ਼ਨ ਪਾਰਲੀਮੈਂਟ ਦੀ। ਜਿਹਦੇ 'ਚ ਜਿਹਦੇ 'ਚ ਜ਼ਿਆਦਾ ਜੇ ਵਿਸ਼ਵਾਸ ਆ ਲੋਕਾਂ ਦੇ ਕੰਮਾਂ ਤੇ, ਜਿਹੜੇ ਕੰਮ ਕੀਤੇ ਆ, ਆਟਾ ਦਾਲ ਲੋਕਾਂ ਦੇ ਕਾਰਡ ਕੱਟੇ ਆ, ਲੋਕਾਂ ਦੇ ਪਚਾਨਵੇਂ ਕੌਂਸਲਰਾਂ ਦੀਆਂ ਮੋਹਰਾਂ ਖੋਹ ਕੇ ਰੱਖੀਆਂ ਆਪਣੇ ਦਰਾਜਾਂ 'ਚ, ਹਰ ਰੋਜ਼ ਤਾਲੇ ਲੱਗ ਰਹੇ ਆ ਦੁਕਾਨਾਂ ਦੇ, ਉਹ ਕਰਾਂਗੇ ਗੱਲ। ਅੱਜ ਅੱਜ ਇਹ ਵੀ ਫੈਸਲਾ ਹੋਊਗਾ ਵੀ ਜਿਹੜਾ ਦੂਜੇ ਤਾਲੇ ਕੌਣ ਸਰਕਾਰ ਦੀਆਂ ਸੀਲਾਂ ਜਿਹੜਾ ਤੋੜਦੇ ਆ ਐਮਐਲਏ, ਉਹਨਾਂ ਤੇ ਕਿਉਂ ਨਾ ਕਾਰਵਾਈ, ਉਹਦਾ ਉਹਨਾਂ ਦੀ ਗੱਲ ਕਰਾਂਗੇ। ਇਸ ਕਰਕੇ ਪਰ ਜੇ ਫਿਰ ਵੀ ਕਿਸੇ ਨੂੰ ਬਹੁਤ ਵੱਡਾ ਚਾਅ ਏ, ਉਹ ਜਦ ਮਰਜ਼ੀ ਆ ਕੇ ਐਮਐਲਏ ਦੀ ਸੀਟ ਤੋਂ ਅਸਤੀਫਾ ਦੇਵੇ ਤੇ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਜਦੋਂ ਆਊਗੀ ਕਾਗਜ਼ ਭਰੇ ਨਿਕਲ ਜੂ ਭੁਲੇਖਾ ਜਿਹੜਾ ਵੀ ਹੈ, ਤੇ ਲੋਕ ਫੈਸਲਾ ਕਰ ਦੇਣਗੇ ਵੀ ਕਿੰਨੇ ਕੁ ਪਾਣੀ 'ਚ ਨੇ।
ਸਰ, ਇਹ ਓਪਨ ਚੈਲੰਜ ਹੈ ਵਿਧਾਇਕਾਂ ਨੂੰ ਜਿਹੜੇ ਕਿ ਅ, ਲਗਾਤਾਰ ਅ, Congress ਪਾਰਟੀ ਤੇ ਆਪਣੇ ਕਟਾਕਸ਼ ਕਰ ਰਹੇ।
ਮੈਂ ਤਾਂ ਕਿਹਾ ਸਭ ਨੂੰ ਚੈਲੰਜ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਇਹ ਤਾਂ ਲੋਕਾਂ ਦੇ ਕਚਹਿਰੀ ਆ, ਲੋਕ ਲੋਕ ਕਰਨਗੇ ਫੈਸਲਾ, ਮੇਰੇ ਚੈਲੰਜ ਨਾਲ ਕੁਝ ਨਹੀਂ ਹੋਣਾ। ਪਰ ਹਾਂ, ਮੈਦਾਨ 'ਚ ਮੈਂ ਕਹਿ ਰਿਹਾ ਆ ਜਾਓ, ਜਿਹਨੂੰ ਜਿੰਨੀ ਕੁ ਕਿਸੇ ਦੇ ਜਿੰਨਾ ਕੁ ਜ਼ਿਆਦਾ ਕਿਸੇ ਨੂੰ ਕੋਈ ਗਲਤਫਹਿਮੀ ਆ, ਜਿੰਨਾ ਕੋਈ ਜ਼ਿਆਦਾ ਕਿਸੇ ਨੂੰ ਭੁਲੇਖਾ, ਉਹ ਭੁਲੇਖਾ ਕੱਢ ਲਵੇ। ਰੋਜ਼ ਬੋਲਦੇ ਆ ਮੀਡੀਆ ਤੇ, ਬੜੀਆਂ ਬੜੀਆਂ ਗੱਲਾਂ ਕਰਦੇ ਆ। ਮੈਂ ਤਾਂ ਸਿੱਧਾ ਕਹਿਣਾ ਸਾਡੀ ਸਾਰੀ ਲੀਡਰਸ਼ਿਪ ਵੱਲੋਂ, ਜਿਹੜਾ ਐਮਐਲਏ ਚਾਹੁੰਦਾ ਉਹ ਆਪਣਾ ਅਸਤੀਫਾ ਦੇ ਕੇ ਐਮਪੀ ਦੀਆਂ ਇਲੈਕਸ਼ਨਾਂ ਲੜੇ, ਮੁਕਾਬਲਾ ਕਰੇ ਤੇ ਲੱਗ ਜੂ ਪਤਾ ਕੀ ਭਾਅ ਵਿਕਦੀ ਆ। ਮੇਨ ਮੁੱਦਾ ਤੁਹਾਡੇ ਮੂਹਰੇ ਸਾਰੇ ਲੀਡਰਸ਼ਿਪ ਨੂੰ ਅਗਲਾ ਫੈਸਲਾ ਜਿਹੜਾ ਸਾਡੇ ਸਾਰਿਆਂ ਤੇ, ਕਿਉਂਕਿ ਸਾਡੇ ਨੌ ਨੇ, ਬਾਕੀਆਂ ਤੇ ਪੰਜਾਹ ਸੱਠਾਂ ਦੇ ਨੌ। ਇਹ ਇੱਕ ਤਾਂ ਜਿਹੜੇ ਸੈਂਕੜਾ ਬੰਦਾ ਉਹ ਕਹਿੰਦਾ ਜੀ ਪੰਜਾਹ ਸੱਠ ਤੇ ਕਿਉਂ, ਸਾਡੇ ਤੇ ਪਰਚੇ ਕਿਉਂ ਨਹੀਂ? ਸਾਰੇ ਦੋ ਤੋਂ ਤਿੰਨ ਹਜ਼ਾਰ ਬੰਦਾ ਇਹ ਕਹਿ ਰਿਹਾ ਵੀ ਪਰਚਾ ਕਰਨਾ ਸਾਰਿਆਂ ਤੇ ਕਰੋ, ਸਾਰੇ ਗ੍ਰਿਫਤਾਰੀ ਦੇ ਦੇਵਾਂਗੇ। ਤੇ ਪਰ ਉਹਦੇ ਲਈ ਸੀਨੀਅਰ ਲੀਡਰਸ਼ਿਪ ਜੋ ਹੁਕਮ ਕਰੇਗੀ, ਉਸ ਲਈ ਅੱਜ ਇਹ ਮੀਟਿੰਗ ਸੱਦੀ ਆ। ਤੇ ਤੁਸੀਂ ਪੰਜ ਦਸ ਮਿੰਟ ਸਾਨੂੰ ਜ਼ਰੂਰ ਦੇ ਦਿਓ, ਉਦੋਂ ਬਾਅਦ ਤੁਹਾਡੇ ਰੂਬਰੂ ਸਾਰੇ ਹੋਵਾਂਗੇ।
ਬਿੱਟੂ ਜੀ, ਇਹ ਜਿਹੜਾ ਸੰਘਰਸ਼ ਹੈ ਸਿਰਫ ਲੁਧਿਆਣੇ ਤੱਕ ਸੀਮਿਤ ਰਹੇਗਾ ਜਾਂ Punjab ਪੱਧਰ ਤੇ ਸੰਘਰਸ਼ ਵਿੱਢਿਆ ਜਾਏਗਾ ਔਰ ਇਸ ਨੂੰ ਹੋਰ ਤੇਜ਼ ਤੇ ਤਿੱਖਾ ਕੀਤਾ ਜਾਏਗਾ?
ਇੰਤਜ਼ਾਰ ਕਰੋ ਦੋਸਤ, ਇੰਤਜ਼ਾਰ ਕਰੋ, ਹੁਣ ਮੀਟਿੰਗ ਕਰ ਲਓ।
ਹੁਣ ਤਾਂ ਦਿਓ, ਫਿਰ ਫਿਰ ਜੇ ਆਪ ਹੀ ਅਸੀਂ ਗੱਲ ਕਰਨੀ ਆ ਕੋਈ, ਉਹਦਾ ਕੀ ਫਾਇਦਾ ਫਿਰ ਸੱਦਣ ਦਾ ਮੀਟਿੰਗ, ਜੋ ਇਹ ਫੈਸਲਾ ਕਰਨਗੇ।
ਹਜੇ ਦੇਖੋ, ਅਸੀਂ ਨਾਰਮਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਸਾਡੀ ਜਿਹੜੀ ਇੱਥੇ ਫੋਰਸ ਸਾਈਡ ਤੋਂ ਡਿਪਿਊਟ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਇਦਾਂ ਦਾ ਹਜੇ ਇਨਪੁਟ ਨਹੀਂ ਹੈ। ਜੇ ਕੋਈ ਆਏਗਾ ਤਾਂ we'll see as per law ਕੀ ਕਾਰਵਾਈ ਕਰ।
ਉਹ ਸਰ ਇੱਕ ਮੰਗ ਕਰ ਰਹੇ ਨੇ ਕਿ ਪਰਚਾ ਜਿਹੜਾ ਵਾ ਕੈਂਸਲ ਕੀਤਾ ਜਾਵੇ, ਕਹਿੰਦੇ ਗਲਤ ਪਰਚਾ ਜਿਹੜਾ ਦਰਜ ਕੀਤਾ ਗਿਆ ਵਾ।
ਇਹ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਜਿਹੜਾ ਐਮ ਸੀ ਦਾ ਆਫਿਸ ਹੈ, ਉਹਨੂੰ ਤਾਲਾ ਲਾਉਣ ਕਰਕੇ ਜਿਹੜਾ ਇਹ ਕਾਂਗਰਸੀ ਆਗੂਆਂ ਤੇ ਐਫ ਆਈ ਆਰ ਰਜਿਸਟਰ ਹੋਈ ਸੀਗੀ, ਉਸ ਦੇ ਵਿੱਚ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ, ਤੋ ਜੋ ਬਾਕੀ ਉਹਦੇ ਵਿੱਚ ਐਜ਼ ਪਰ ਜੋ ਲਾਅ ਹੈਗਾ ਅੱਗੇ ਕਾਰਵਾਈ ਕੀਤੀ ਜਾਊਗੀ।
ਹਾਂਜੀ।
ਅਸੀਂ force for law and order ਨੂੰ ਮੇਨਟੇਨ ਕਰਨ ਲਈ, ਜਿਹੜਾ ਮਾਹੌਲ ਨੂੰ ਪੀਸਫੁਲ ਰੱਖਣ ਲਈ ਇੱਥੇ ਡਿਪਿਊਟ ਕੀਤੀ ਹੋਈ ਹੈ। ਬਾਕੀ ਜੋ ਐਜ਼ ਪਰ ਸਿਚੁਏਸ਼ਨ ਹੋਊਗਾ, will take.
ਨਹੀਂ, ਗੈਰ ਜ਼ਮਾਨਤੀ ਗੈਰ ਜ਼ਮਾਨਤੀ ਕਹਿੰਦੇ ਧਾਰਾਵਾਂ ਲੱਗੀਆਂ ਹੋਈਆਂ ਨੇ, ਕਹਿੰਦੇ ਗ੍ਰਿਫਤਾਰੀ ਜਿਹੜੀ ਕੀਤੀ ਜਾ
ਇਹਦੇ ਵਿੱਚ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਉਣੰਜਾ ਆਈਪੀਸੀ ਦੇ ਤਹਿਤ ਐਫ ਆਈ ਆਰ ਰਜਿਸਟਰ ਕੀਤੀ ਹੋਈ ਹੈ ਡਿਵੀਜ਼ਨ ਨੰਬਰ ਇੱਕ ਦੇ ਵਿੱਚ।
ਇੱਕ ਮਿੰਟ ਯਾਰ, ਇੱਕ ਮਿੰਟ। ਗੈ- ਗੈਰ ਰਾਜਨੀਤਿਕ ਜਿਹੜੀਆਂ ਹੈਗੀਆਂ ਨੇ ਧਾਰਾਵਾਂ।
ਦੇਖੋ, ਜੋ ਐਜ਼ ਪਰ ਲਾ ਜੋ ਸਾਡੇ ਕੋਲੇ ਕੰਪਲੇਂਟ ਕਾਰਪੋਰੇਸ਼ਨ ਦੇ ਮੁਲਾਜ਼ਮ ਵੱਲੋਂ ਆਈ ਸੀ, ਉਹਦੇ ਐਜ਼ ਪਰ ਕਾਨੂੰਨ ਦੇ ਮੁਤਾਬਕ ਜੋ ਬਣਦਾ ਸੀਗਾ, ਉਹ ਧਾਰਾਵਾਂ ਦੇ ਤਹਿਤ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੈ, ਅਗਲੀ ਕਾਨੂੰਨੀ ਕਾਰਵਾਈ ਉਹੀ ਅਮਲ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।